ਚੱਲ ਯਾਰ ਕਮਾਲ ਹੈ।
ਹੋਰ ਬੱਸ ਕਰ ਹੁਣ। ਉਹ ਨਿਕਲ ਗਿਆ।
ਨਿਕਲਦਾ ਗਿਆ ਪਰ ਉਹ ਸਾਈਡ ਟਿਕ ਮੈਂ ਤੇ ਨਿਕਲ ਜਾਂਦੀ ਗੱਲ ਕੁਝ ਹੋਰ।
ਹਾਂ ਹਾਂ।
ਐਕਸ਼ਨ।
ਖੜ ਜਾ, ਬਾਲ ਤਾਂ ਦੱਸ ਦਿਆ ਕਰੋ।
ਐਕਸ਼ਨ। ਇੱਕ ਐਕਸ ਆ ਬਈ।
ਨੀ ਬੂ, ਨੀ ਆ ਲੱਛਣ ਕਰਦਾ ਹੁਣ ਉਹ।
ਰੈਡੀ, ਚਲੋ ਉਧਰ ਹੈ ਕਿਹਨੇ ਲਾਤੀ? ਐਕਸ਼ਨ। Ready, action. ਦੁਬਾਰੇ ਦੁਬਾਰੇ।
ਨੀ ਮੈਂ ਮਰ ਜਾ,
ਐਕਸ਼ਨ।
ਨੀ ਮੈਂ ਮਰ ਜਾ, ਨੀ ਉਹ ਲੱਛਣ ਕਰਨੋਂ ਹਟਦਾ ਨੀ, ਗਿੱਟੇ ਬਣਾਊ ਮੇਤੋਂ।
ਦੇ ਦੇ, ਇੱਥੋਂ ਪਤਾ ਲੱਗਦਾ ਵੀ ਤੂੰ ਸਰਪੰਚ ਦੇ ਘਰਾਂ ਵਾਲੀ ਹੀ ਐ। ਉਹਦੀ ਵੀ ਇਹੋ ਜਿਹੀ ਸੋਚ ਨਹੀਂ। ਕਾਗਜ਼ ਤੇ ਜਿਹੜੀ ਮੋਹਰ ਨਹੀਂ ਸੀ ਲਵਾਉਣੀ, ਚਾਰ ਪੰਜ ਦਿਨਾਂ ਦੀ ਫਿਰਦੀ ਸੀ ਮੈਂ।
ਫਿਰ ਪਹਿਲਾਂ ਨਹੀਂ ਬਕ ਸਕਦੀ।
ਤੂੰ ਸੁਣਦੀ ਕਿੱਥੇ ਆ? ਦਿਮਾਗ ਵੀ ਹੋਣਾ ਚਾਹੀਦਾ ਸਮਝਣ ਲਈ। ਨਹੀਂ, ਮੈਂ ਤਾਂ ਤੈਨੂੰ ਇਹ ਕਹਿੰਦੀ ਸੀ, ਅੱਜ ਮੈਂ ਘਰੇ ਗਈ ਸੀ ਹੈ, ਮੋਹਰ ਤਾਂ ਚਲੋ ਉਹਨੇ ਲਾਤੀ।
ਆਹੋ। ਹੂੰ।
ਤੈਨੂੰ ਮੈਂ ਦੱਸਦੀ ਆ, ਉਹ ਤਾਂ ਮੈਨੂੰ ਇੱਕ ਦੀਆਂ ਇਕੱਤੀ ਸੁਣਾਉਣ ਵਾਲਾ, ਤੈਨੂੰ ਪਤਾ ਤਾਂ ਹੈਗਾ ਮਸ਼ਕਰੀਆਂ ਕਰਦਾ ਰਹਿੰਦਾ ਹੈ।
ਤੇ ਹਾਂ।
ਪਰ ਅੱਜ ਤਾਂ ਉਹਨੇ ਮੈਨੂੰ ਕੁਛ ਨਹੀਂ ਬੋਲਿਆ।
ਕਿਉਂ?
ਬਸ ਐਵੇਂ ਹੀ ਮੈਂ ਕਿਹਾ ਮੋਹਰ ਲਾ ਦੇ, ਮੋਹਰ ਲਾਤੀ ਹੈ।
ਹੂੰ।
ਫਿਰ ਮੈਂ ਉਹਦਾ ਮੂੰਹ ਜਿਹਾ ਦੇਖੀ ਗਈ ਵੀ ਚੱਲ ਕੁਛ ਬੋਲੂਗਾ, ਨਾ ਕੁਛ ਨਹੀਂ ਬੋਲਿਆ।
ਹੂੰ।
ਤੇ ਐਂ ਜੇ ਰੰਗ ਕਾਹਤੋਂ ਪਟਾਈ ਫਿਰਦਾ ਉਹ?
ਹਾਂ।
ਹਾਂ।
ਰੰਗ ਪਟਾਈ ਫਿਰਦਾ?
ਹੋਰ ਮੈਨੂੰ ਤਾਂ ਡਰ ਲੱਗਦਾ ਸਰਪੰਚਣੀਏ, ਇੱਧਰ ਹੋ ਜਾਂਦੀ ਆ।
ਨਹੀਂ ਪਤਾ ਨਹੀਂ।
ਨਹੀਂ, ਮੈਨੂੰ ਤਾਂ ਨਹੀਂ ਡਰ ਲੱਗਦਾਗਾ, ਉਹੀ ਗੱਲ ਹਨਾ, ਰੱਬ ਨਾ ਕਰੇ। ਉਹਦਾ ਤਾਂ ਮੂੰਹ ਮੰਦਰਾ ਜੀ ਬਦਲਿਆ ਪਿਆਗਾ, ਨਾਲੇ ਚਿਹਰੇ ਤੇ ਨੂਰ ਜਾ ਵੀ ਆਇਆ ਪਿਆ ਸੀਗਾ, ਸੋਹਣਾ ਹੋ ਰਿਹਾ ਅੱਗੇ ਨਾਲੋਂ। ਤੇ ਐਂ ਜੇ ਗੱਲਾਂ ਕਰਦਾ ਸੀ ਜਿਵੇਂ ਬਸ ਅਮ, ਵੀ ਜਿਵੇਂ ਬੰਦੇ ਦਾ ਜਦੋਂ ਕਹਿੰਦੇ ਨਹੀਂ ਹੁੰਦੇ ਵੀ ਥੋੜੇ ਜਿਹੇ ਦਿਨ ਰਹਿ ਜਾਂਦੇ ਨੇ, ਫਿਰ ਚੰਗੇ ਚੰਗੇ ਕੰਮ ਜੇ ਕਰਨੇ, ਚੰਗੇ ਚੰਗੇ ਗੱਲਾਂ ਜਿਹੀਆਂ ਕਰਨੀਆਂ।
ਕਾਹਦੀ ਭਕਾਈ ਮਾਰੀ ਜਾਂਦੀ ਐ, ਤੂੰ ਦੱਸ ਲੈ।
ਨਹੀਂ, ਮੈਂ ਭਕਾਈ ਨਹੀਂ ਮਾਰਦੀ।
ਆਏ ਹੁੰਦੇ ਦਿਨ ਜੇ ਨਾਲੇ ਨਾ ਆਏ ਹੁੰਦੇ।
ਮੈਂ ਤਾਂ ਤੈਨੂੰ ਉਹਦੀ ਗੱਲ ਦੱਸਦੀ ਆ, ਤੈਨੂੰ ਵੀ ਤਾਂ ਪਤਾ ਲੱਗਦੀ ਹੋਊਗਾ, ਤੇਰੇ ਨਾਲ ਵੀ ਤਾਂ ਹੁਣ ਘਰੇ ਵਧੀਆ ਰਹਿੰਦਾ ਹੋਊਗਾ ਕਿ ਲੜਦਾ ਲੁੜਦਾਗਾ?
ਨਾ ਜਮਾਂ ਨੀ ਲੈਣਾ, ਸਾਡੇ ਤਾਂ ਸੂਈ ਨੀ ਲੰਘਦੀ।
ਫੇ ਦੇਖ ਆ ਕਹਿੰਦੀ ਸੂਈ ਦੀ, ਫਿਰ ਤੂੰ ਆਪ ਸੋਚ, ਤੇਰੇ ਨਾਲ ਕਿੰਨਾ ਲੜਦਾ ਸੀ, ਤੈਨੂੰ ਕਿੰਨਾ ਤਪਾਉਂਦਾ ਸੀ, ਹੁਣ ਇੰਨਾ ਚੰਗਾ ਕਾਹਤੋਂ ਹੋ ਰਿਹਾਗਾ? ਮੈਂ ਤਾਂ ਤੈਨੂੰ ਐ ਕਹਿਣੀ ਆ ਸਰਪੰਚਣੀਏ, ਦੇਖ ਤੂੰ ਉਸੇ ਨਾਲ ਹੀ ਸੋਹਣੀ ਲੱਗਦੀ ਆ ਹਨਾ, ਤੇਰਾ ਬੰਦਾ ਅਕਸਰ ਨੂੰ, ਤੂੰ ਉਹ ਤੇ ਨਾ ਥੋੜੀ ਜਿਹੀ ਗੌਰ ਰੱਖੀ, ਧਿਆਨ ਰੱਖੀ, ਐਵੇਂ ਬੰਦਾ ਕਈ ਵਾਰ ਨਾ ਕੁਛ ਉਲਟਾ ਸਿੱਧਾ ਨਾ ਕਰ ਲੇ। ਬਾਕੀ ਤਾਂ ਰੱਬ ਹੈਗਾ ਗਾ। ਚੱਲ ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ, ਚੱਲ ਚੰਗਾ, ਧਿਆਨ ਰੱਖੀ ਚੰਗਾ ਉਹਦਾ, ਬਾਹਲੀ ਫਿਕਰ ਆ ਮੈਨੂੰ ਤਾਂ।
ਐਕਸ਼ਨ।
ਦੇਖ ਤੂੰ ਉਸੇ ਨਾਲ ਹੀ ਸੋਹਣੀ ਲੱਗਦੀ ਆ ਹਨਾ, ਨਵਾਂ ਨਵਾਂ ਤੁਹਾਡਾ ਵਿਆਹ ਹੋਇਆ ਚੰਦਰੀਏ, ਮੈਨੂੰ ਤਾਂ ਊਂ ਹੀ ਡਰ ਲੱਗਾ ਰਹਿੰਦਾ।
ਕੱਟ।
ਚੱਲਦੇ ਸੀ ਚੰਦਰੀਏ, ਮੈਨੂੰ ਤਾਂ ਊਂ ਹੀ ਡਰ ਲੱਗਾ ਰਹਿੰਦਾ।
ਐਕਸ਼ਨ। ਉੱਥੋਂ ਆਉਂਦੇ ਉਸ ਨਾਲ ਸੋਹਣੀ ਲੱਗਦੀ ਆ। ਐਕਸ਼ਨ।
ਫਿਰ ਪਹਿਲਾਂ ਨਹੀਂ ਕਹਿ ਸਕਾ।
ਐਕਸ਼ਨ।
ਦੇਖ ਤੂੰ ਹਨਾ ਉਸੇ ਨਾਲ ਹੀ ਸੋਹਣੀ ਲੱਗਦੀ ਆ, ਨਾਲੇ ਹੁਣ ਤੁਹਾਡਾ ਤਾਂ ਨਵਾਂ ਨਵਾਂ ਵਿਆਹ ਹੋਇਆ, ਚਾਰ ਔਗਣ ਵੀ ਵਿੱਚੇ ਆ ਪਏ ਨੇ ਹਨਾ ਸਾਰਾ ਕੁਝ।
ਕਾਂਡ ਪਾ ਖੜਾ ਸਾਰਿਆਂ ਨੂੰ।
ਐਕਸ਼ਨ।
ਲੈ ਵੀ ਸਰਪੰਚਾ, ਤੇਰੀ ਆਥਣ ਦੀ ਰੋਟੀ ਖਤਮ। ਦੇਖਦਾ ਜਾਈਂ ਤੇਰੇ ਨਾਲ ਬਣਦੀ ਕੀ ਐ।
ਨਾ ਨਾ।
ਐਕਸ਼ਨ।
ਦੇਖਦਾ ਯਾਰ ਤੇਰੇ ਨਾਲ ਬਣਦੀ ਕੀ ਐ, ਤੂੰ ਬਹੁਤ ਦੁਖੀ ਕੀਤਾ। ਦੁਬਾਰਾ।
ਐਕਸ਼ਨ।
ਦੇਖਦਾ ਜਾ ਤੇਰੇ ਨਾਲ ਬਣਦੀ ਕੀ ਹੈ, ਤੂੰ ਮੈਨੂੰ ਬਹੁਤ ਦੁਖੀ ਕੀਤਾ। ਦੋ ਮਿੰਟ ਖੜ, ਆਇਆ ਮੈਂ।
ਐਕਸ਼ਨ।
ਦੇਖਦਾ ਜਾ।
ਉਹ ਬੜਾ ਮੁਕਾ।
ਪਰਾਂ ਮੂੰਹ ਕਰ।
ਹੋਇਆ ਨਹੀਂ ਅਜੇ, ਚੱਲ।
ਖੜ ਜਾ, ਖੜ ਜਾ, ਖੜ ਜਾ। ਲਾਸਟ ਡਾਇਲੋਗ ਕੀ ਸੀ ਮੇਰਾ?
ਤੂੰ ਮੈਨੂੰ ਬਹੁਤ ਦੁਖੀ ਕੀਤਾ।
ਹਾਂ, ਓਕੇ।
ਐਕਸ਼ਨ।
ਤੂੰ ਮੈਨੂੰ ਬਹੁਤ ਦੁਖੀ ਕੀਤਾ ਹੈ। ਸਾਰੀਆਂ ਦੁਬਾਰਾ।
ਐਕਸ਼ਨ।
ਤੂੰ ਮੈਨੂੰ ਬਹੁਤ ਦੁਖੀ ਕੀਤਾ ਹੈ। ਵੋਟਾਂ ਵਾਲੀਆਂ ਸਾਰੀਆਂ ਕਸਰਾਂ ਕੱਢੂੰ, ਜਿੱਤ ਹਾਰ ਦੀਆਂ ਵੀ। ਦੁਖੀ ਤਾਂ ਮੈਨੂੰ ਤੂੰ ਹੋਰ ਪਾਸੇ ਵੀ ਕੀਤਾ, ਹੁਣ ਕੀ ਕਹਾਂ ਤੈਨੂੰ। ਦੇਖਦਾ ਜਾਈਂ। ਦੁਬਾਰੇ ਆ ਜਾ।
ਐਕਸ਼ਨ।
ਗਿਣ ਗਿਣ ਬਦਲੇ ਲਊਂ, ਭੱਜੀ ਨਾ ਹੁਣ। ਦੋ ਮਿੰਟਾਂ 'ਚ ਹੀ ਆਇਆ ਮੈਂ।
ਕੀ ਕਹਿੰਦਾ?
ਕਿਹੜੇ ਕਿਹੜੇ ਬਦਲ ਲਊ, ਭੱਜੀ ਨਾ ਹੁੰਦਾ।
ਦੁਬਾਰਾ।
ਲੰਘ ਜਾ ਵੀਰੇ, ਲੰਘ ਜਾ।
ਚੱਲ ਖੜ ਜਾ।
ਐਕਸ਼ਨ।
ਗਿਣ ਗਿਣ ਬਦਲੇ ਲਊਂ। ਦੁਬਾਰਾ। ਗਿਣ ਗਿਣ ਬਦਲੇ ਲਊਂ, ਭੱਜੀ ਨਾ ਹੁਣ। ਦੋ ਮਿੰਟਾਂ 'ਚ।
ਸਾਰੇ ਹੀ ਹੁਣ ਪੰਜ ਤੇ ਜਾਣਦੇ ਹਨਾ।
ਹੂੰ ਆ ਇੰਨਾ ਕੁ, ਇੰਨਾ ਕੁ।
ਐਕਸ਼ਨ। ਐਕਸ਼ਨ।
ਖੜ ਜਾ, ਦੁਬਾਰੇ ਬੋਲਦਾ ਇੱਕ ਮਿੰਟ। ਬੋਲਾ।
ਹਾਂ।
ਖੜ ਜਾ, ਹੁਣ ਡਾਇਲੌਗ ਭੁੱਲ ਗਿਆ।
ਭੈਣ ਦੀ। ਐਕਸ਼ਨ। ਕੱਟ।
ਪਿੱਛੇ ਹਟ ਫਿਰ ਮਾੜਾ ਜਿਹਾ। ਦਿਲੋਂ ਪਿਆਰ ਕਰਦੀ ਹੈ?
ਹਾਂ।
ਚੱਲ ਜੱਫੀ ਪਾ ਕੇ ਦਿਖਾ।
ਕੁੱਤਾ।
ਖੜ ਜਾ, ਸੀਨ ਬਣਾ, ਚੱਲ ਜੱਫੀ ਪਾ ਕੇ ਦਿਖਾ।
ਹਾਂ,
ਤੂੰ ਆਈ ਆ, ਇੱਥੇ ਹੀ ਰੁਕ ਜਾ। ਇਹ ਜੱਫੀ ਹੁਣ ਮੱਘਰ ਨੂੰ ਪਾਈ ਜਾ।
ਚੱਲ ਆ ਜਾ ਫਿਰ, ਇੱਥੇ ਕੀ ਆ।
ਉਧਰ ਹੀ ਲੱਗੂ ਬੱਗੇ।
ਉਰੋਂ ਲਾਉਂ ਕੱਲਾ ਤੇਰਾ ਕੱਟ ਲੈ ਲੈਣਾ।
ਨਾ ਨਾ ਨਹੀਂ, ਇੱਥੋਂ ਲੱਗਣੇ ਬਾਈਟ ਲੱਗੂਗੀ।
ਸਾਰੇ ਲਾ ਲਾ।
ਹੋਰ ਐਂਗਲ ਲੈ ਲੈ, ਕੋਈ ਗੱਲ ਨਹੀਂ, ਇਧਰੋਂ ਲੈ ਲੈ, ਇਧਰੋਂ ਲੈ ਲੈ, ਪਰ ਲੱਗੂ ਉਧਰੋਂ।
ਉਧਰੋਂ ਲਾ, ਇਧਰੋਂ ਲਾ,
ਹਾਂ, ਇਧਰੋਂ ਹੀ ਲੱਗੂਗਾ ਯਾਰ,
ਉੱਥੋਂ ਲਾ ਲੈਣਾ।
ਉੱਥੋਂ ਲਾ ਲੈ, ਇਧਰੋਂ ਯਾਰ ਕੋਲੋਂ ਠੀਕ ਹੈ, ਜਮਾ ਘੈਂਟ ਆਉਂਦਾ।
ਦੋਨਾਂ ਦਾ ਫੇਸ ਆ ਰਿਹਾ ਨਾ, ਇੱਥੋਂ ਲੈ ਲਾ।
ਹੂੰ ਲਾ ਉੱਥੋਂ।
ਹੋਰ ਰਾਜੂ ਦਾ ਫੇਸ ਵੀ ਆਉਂਦਾ ਨਾ, ਕਿਉਂਕਿ ਜਦੋਂ ਐਂ ਜੇ ਕਰਦਾ ਪਤਾ ਵੀ ਲੱਗਦਾ ਨਾ ਫਿਰ।
ਵੱਜੀਆਂ ਨਹੀਂ ਤਰਸੂਲਾਂ ਬਣਾਈਆਂ ਤਾਂ।
ਚੱਲ ਯਾਰ, ਓਏ ਆ ਜਾ, ਚੱਲ, ਹਨੇਰਾ ਹੋਈ ਜਾਂਦਾ। ਉਧਰ ਉਹ ਵੀ ਬੈਠੀਆਂ ਨੇ, ਉਹ ਹੈ ਚਿੱਕਣਗੇ ਤੇ ਟੱਪਣਗੀਆਂ ਇਹ, ਦੇਖੀ ਤੁਸੀਂ ਟਾਈਮ
ਹੋਰ ਉਹਦਾ ਟੱਪਣ ਲੱਗ ਜੂ। ਖੜ ਜਾ, ਦੇਖਿਆ ਮੈਨੂੰ ਫੋਨ ਆਇਆ ਪਿਆ
ਆਏ ਹੋਣੇ ਆ ਰਾਜੂ।
ਦੀਪੀ ਦਾ। ਪਿੱਛੇ ਹੋ ਗਈ ਇਹ।
ਐਕਸ਼ਨ।
ਅੱਛਾ, ਦਿਲੋਂ ਪਿਆਰ ਕਰਦੀ ਆ?
ਹਾਂ, ਬਹੁਤ ਜ਼ਿਆਦਾ,
ਪਿੱਛੇ ਹੋ ਫਿਰ।
ਕੱਟ। ਐਕਸ਼ਨ।
ਅੱਛਾ, ਦਿਲੋਂ ਪਿਆਰ ਕਰਦੀ ਆ?
ਬਹੁਤ ਜ਼ਿਆਦਾ।
ਚੱਲ ਫਿਰ ਪਿੱਛੇ ਹੋ।
ਕਿਉਂ? ਪਰ ਗੋਲੀ ਗੋਲੀ ਮਾਰਨ ਵਾਲੀ ਗੱਲ ਨਾ ਕਹੀ ਸਰਪੰਚਾ, ਤੇਰੇ ਬਿਨਾ ਮੈਂ ਕੱਖ ਦੀ ਵੀ ਨਹੀਂ।
ਇਹ ਗੱਲਾਂ 'ਚ ਮੈਂ ਨਹੀਂ ਆਉਂਦਾ, ਨਾਲੇ ਮੈਂ ਬਹੁਤ ਰੀਲਾਂ ਦੇਖਦਾ ਇਹੋ ਜਿਹੀਆਂ।
ਕੁੱਤਾ।
ਲਾਈ ਲਾਈ ਕਹਿੰਦਾ ਇਹੋ ਜਿਹੀਆਂ ਰੀਲਾਂ ਮੈਂ ਵਾਧੂ ਦੇਖਦਾ, ਬਹੁਤ ਚੱਕਰਾਂ 'ਚ ਫਸਾਉਂਦੀਆਂ ਕੁੜੀ।
ਹਾਂ, ਕਹਿ ਦੇ
ਨਾ ਇਹ ਰੀਲਾਂ ਲਈ ਡਾਇਲੋਗ ਚੇਪਣ ਦੀ ਲੋੜ ਨਹੀਂ, ਬਥੇਰੀਆਂ ਦੇਖੀਆਂ ਨੇ ਮੈਂ।
ਹਾਂ ਠੀਕ ਹੈ, ਚੱਲ।
ਇੰਸਟਾ ਤੇ
ਐਕਸ਼ਨ।
ਕੀ ਸੀ?
ਉਹ ਆ
ਪਿਆਰ ਕਰਦੀ ਰਹੂਗੀ ਹਮੇਸ਼ਾ।
ਮੋਹ ਤੋੜ ਹੁੰਦਾ ਜਾਨਾ ਸੋਹਣਿਆ।
ਹੂੰ ਕੋਈ ਗੱਲ ਨਹੀਂ ਸਰਪੰਚਾ, ਜੋ ਮਰਜ਼ੀ ਹੋ ਜੇ, ਪਰ ਪਿਆਰ ਤਾਂ ਸ਼ਿੰਦਰ ਤੈਨੂੰ ਹੀ ਕਰਦੀ ਰਹੂਗੀ, ਤੂੰ ਦੇਖ ਲਈ।
ਹੂੰ, ਕਰਦੀ ਰਹੀ। ਹਰ ਰਾਹ ਚੌਂਕ ਚਰਾਹੇ ਦਾ ਅਸੀਂ ਗਲਤ ਹੋ ਗਿਆ।
ਭੁੱਲੂਗਾ।
ਜਾਓ ਮੈਡਮ, ਕਰੋ ਐਕਸ਼ਨ।
ਹਰ
ਜੋ ਮਰਜ਼ੀ ਹੋ ਜੇ ਸਰਪੰਚਾ, ਲੇਕਿਨ ਸ਼ਿੰਦਰ,
ਦੁਬਾਰੇ ਦੁਬਾਰੇ।
ਜੋ ਮਰਜ਼ੀ ਹੋ ਜੇ ਸਰਪੰਚਾ, ਲੇਕਿਨ ਸ਼ਿੰਦਰ ਤੈਨੂੰ ਹੀ ਪਿਆਰ ਕਰਦੀ ਰਹੇਗੀ, ਤੂੰ ਦੇਖ ਲਈ।
ਹਰ ਇੱਕ ਚੌਂਕ ਚਰਾਹੇ ਦਾ ਅਸੀਂ ਹਾਸਾ ਬਣ ਗਏ ਨੀ, ਤੂੰ ਜਾਣੇ ਜਾਂ ਨਾ ਜਾਣੇ ਅਸੀਂ ਤਮਾਸ਼ਾ ਬਣ ਗਏ ਨੀ, ਤੂੰ ਜਾਣੇ ਜਾਂ ਨਾ ਜਾਣੇ ਅਸੀਂ ਤਮਾਸ਼ਾ ਬਣ ਗਏ ਨੀ।
ਅਸੀਂ ਤਮਾਸ਼ਾ ਬਣ ਗਏ ਨੀ।
ਕੀ ਲਿਖਿਆ ਦਾ ਕੀ ਫਾਇਦਾ ਖੂਨ ਨਾਲ ਲਿਖੀਆਂ ਚਿੱਠੀਆਂ ਦਾ, ਤੇਰਾ ਸਖਤ ਮੁੱਲ ਨਹੀਂ ਪੈਂਦਾ ਨੀ, ਤੇਰਾ ਨਹੀਂ ਤੇਰਾ ਕੱਖ ਮੁੱਲ ਨਹੀਂ ਪੈਂਦਾ ਨੀ ਤੇਰੀਆਂ ਗੱਲਾਂ ਮਿੱਠੀਆਂ ਦਾ।
ਆ ਆਏ ਹਾਏ।
ਬਾਲੇ ਤਾਂ
ਰੈਡੀ, ਆ ਜਾ, ਐਕਸ਼ਨ ਹੈ।
ਪੱਕਾ ਪਤਾ ਤੈਨੂੰ ਵੀ ਹੈਗਾ ਇੱਥੇ ਉਹ?
ਪੱਕਾ ਪਤਾ ਲੈ, ਮੈਂ ਆਪ ਦੇਖਿਆ, ਗੱਡੀ ਖੜੀ ਦੇਖੀ ਐ ਮੈਂ। ਹੌਲੀ ਚੱਲ, ਮਾੜਾ ਧਿਆਨ ਰੱਖ, ਧਿਆਨ ਨਿਗਾਹ ਰੱਖ।
ਹੈਂ? ਓਏ ਯਾਰ ਬੱਸ ਕਿੱਥੇ ਕੁ ਤੱਕ ਭੱਜੂਗਾ ਖੇਤਾਂ 'ਚ ਉਹ?
ਭੱਜਣ ਭੱਜਣ ਥੋੜੀ ਦਿੰਨੇ ਆਪਾਂ ਉਹਨੂੰ।
ਓਏ ਗੱਡੀ ਤਾਂ ਦੀਂਦੀ ਨਹੀਂ ਕਿਤੇ ਯਾਰ।
ਹਾਂ, ਓਏ ਇੱਥੇ ਤਾਂ ਗੱਡੀ ਖੜੀ ਸੀ ਯਾਰ।
ਮੈਂ ਕੱਟ ਲਈ, ਆ ਜਾ ਆ ਜਾ ਫਿਰ, ਤੂੰ ਚੱਲ ਯਾਰ ਆ ਜਾ।
ਮੇਰੀ ਗੱਲ ਸੁਣ, ਆਪਾਂ ਆਪਣੇ ਘਰੇ ਚੱਲਦੇ ਆ, ਪੈਗ ਪੁੱਗ ਲਾ ਕੇ ਫੇਰ ਦੇਖਾਂਗੇ ਦੋ ਹੱਥ।
ਹਾਂ ਕਹੀ ਤਾਂ ਇੰਨਾ ਮੈਂ ਹੁਣ।
ਇਹ।
ਇੱਥੋਂ ਲਾਈ
ਐਕਸ਼ਨ।
ਮਸਾ ਤਾਂ ਬਾਰੀ ਮਿਲੀ ਐ। ਖੜ ਜਾ, ਪਾਣੀ ਲਾਉਣਾ।
ਐਕਸ਼ਨ।
ਨਾ ਮੈਂ ਘਰੇ ਇਕੱਲੀ ਪਾਉਂਗੀ।
ਕਹਿ ਮੈਂ ਦੁਬਾਰੇ ਕਹਿਣਾ।
ਓਕੇ।
ਐਕਸ਼ਨ।
ਉਹ ਮਸਾ ਤਾਂ ਨਹਿਰੀ ਪਾਣੀ ਮਿਲਿਆ।
ਤੇ ਫੇਰ ਨਾ ਮੈਂ ਘਰੇ ਇਕੱਲੀ ਰਹੂੰਗੀ।
ਉਹ ਮੈਡਮ ਮੈਡਮ ਮੈਡਮ, ਜਦੋਂ ਬਾਈ ਬੋਲੂਗਾ ਉਧਰ ਝਾਕਣਾ।
ਓਕੇ।
ਰੈਡੀ, ਐਕਸ਼ਨ।
ਮਸਾ ਤਾਂ ਨਹਿਰੀ ਪਾਣੀ ਮਿਲਿਆ।
ਨਾ ਤੇ ਫਿਰ ਮੈਂ ਘਰੇ ਇਕੱਲੀ ਰਹੂੰਗੀ ਵੇ?
ਕੱਲੀ ਕਿਉਂ ਰਹੇਂਗੀ? ਤੂੰ ਐਂ ਕਰੀ, ਦੀਪੀ ਨੂੰ ਪਾ ਲਈ।
ਹੱਦ ਕਰੀ ਜਾਂਦਾ ਤੂੰ, ਮੈਂ ਨਹੀਂ ਪਾਉਂਦੀ ਦੀਪੀ ਨੂੰ।
ਇਹ ਹੋਰ ਕਿਹਨੂੰ ਪਾਵਾਂ?
ਮੇਰੀ ਗੱਲ ਸੁਣ, ਤੂੰ ਚਾਨੇ ਨੂੰ ਕਹਿ ਦੇ।
ਅੱਛਾ, ਵਿਚਾਰੇ ਨੂੰ ਕਹਿੰਦਾ ਵੀ ਤੇਰੇ ਨਾਲ ਪੈ ਜੇ।
ਵੇ ਦੁਰ ਫਟੇ।
ਬਾਈ ਡਾਇਲੋਗ ਕਹਿ ਲੈਣ ਦੇ ਪਹਿਲਾਂ, ਪਹਿਲੀ ਕਹਿ ਦਿੰਦੀ ਆ ਮੈਂ।
ਓਕੇ, ਕੰਪਲੀਟ ਕਰ ਦਿਓ।
ਚੱਲ
ਚਲੋ,
ਐਕਸ਼ਨ।
ਤੂੰ ਚਾਨੇ ਨੂੰ ਕਹਿ ਦੇ।
ਦੁਬਾਰੇ ਸਾਰਾ।
ਸ਼ੁਰੂ ਤੋਂ ਹਾਂ, ਐਕਸ਼ਨ।
ਉਹ ਚੱਲ।
ਦੀਪੀ ਤੋਂ ਕਰ ਦੋ ਨਾ।
ਐਕਸ਼ਨ।
ਉਹ ਮਸਾ ਤਾਂ ਨਹਿਰੀ ਪਾਣੀ ਮਿਲਦਾ।
ਮੈਂ ਘਰੇ ਇਕੱਲੀ ਰਹੂੰਗੀ।
ਉਹ ਤੂੰ ਦੀਪੀ ਨੂੰ ਪਾ ਲਈ।
ਹੱਦ ਕਰੀ ਜਾਂਦਾ, ਦੀਪੀ ਨੂੰ ਪਾ ਲਿਆ ਕਿ ਨਹੀਂ? ਮੈਂ ਨਹੀਂ ਪਾਉਣਾ ਦੀਪੀ ਦੁੱਪੀ ਨੂੰ।
ਕਿਉਂ?
ਤੂੰ ਚਾਨੇ ਨੂੰ ਕਹਿ ਦੇ।
ਉਹ ਅੱਛਾ, ਵੀ ਚਰਨੇ ਨੂੰ ਕਹਿੰਦਾ ਵੀ ਤੇਰੇ ਨਾਲ ਪੈ ਜੇ।
ਬੇ ਦੁਰ ਫਿੱਟੇ ਮੂੰਹ, ਕਿ ਮੈਂ ਬਕਵਾਸ ਮਾਰਦਾ।
ਹੋਰ ਫਿਰ
ਚਾਨੇ ਨੂੰ ਕਹਿ ਦੇ ਪਾਣੀ ਦੀ ਬਾਰੀ ਲਾ ਲੂ।
ਉਹ ਬਿਮਾਰ ਹੋ ਗਿਆ, ਉਹ ਨਮੂਨੀਆ ਹੋ ਗਿਆ ਉਹਨੂੰ।
ਜੇ ਤੈਨੂੰ ਹੋ ਗਿਆ ਫਿਰ?
ਲੈ ਮੈਂ ਤਾਂ ਮੀਟ ਖਾਨਾ।
ਮੀਟ ਖਾਂਦੇ ਨੂੰ ਹੁੰਦਾ ਨਹੀਂ ਵੇ?
ਬੱਕਰਾ ਖਾਈਦਾ ਰੋਜ਼, ਅੱਗ ਮਾਰਦਾ ਸਰੀਰ। ਤੂੰ ਮੇਰੀ ਗੱਲ ਸੁਣ ਲੈ,
ਹੂੰ, ਹਾਂ, ਮੂੰਗੀ ਧਰੀ ਆ।
ਬੱਕਰੇ ਨੂੰ ਰੋਂਦਾ ਸੀ।
ਹੋਰ ਦੀ।
ਚੱਲ ਦੁਬਾਰੇ ਕਰ।
ਇਹ ਚ ਕਿਹੜੀ ਗੱਲ ਆ?
ਚੱਲ ਚੱਲ
ਤੂੰ ਖਾ ਆਪਦੀ ਮੂੰਗੀ।
ਚੱਲ।
ਮੈਂ ਤਾਂ ਮੋਟਰ ਤੇ ਚੱਲਿਆ।
ਦੁਬਾਰੇ ਕਰ।
ਅੱਛਾ ਠੀਕ ਆ।
ਤੂੰ ਐਂ ਕਹਦੀ, ਨਹੀਂ ਨਹੀਂ ਮੋਟਰ ਤੇ ਗਿਆ ਹੈਗਾ ਪਾ- ਪਾਣੀ।
ਅੱਗੇ ਨਾ ਪਿੱਛੇ ਕਦੇ ਮੈਂ ਦੇਖਿਆ ਨਾ ਹੋ ਗਿਆ।
ਅੱਜ ਉਹਨੂੰ ਬਿਮਾਰ ਹੋ ਗਿਆ ਤਾਂ ਗਿਆ।
ਹੈ?
ਅੱਜ ਉਹ ਬਿਮਾਰ ਹੋ ਗਿਆ, ਉਹ ਸੀ ਚਰਨਾ ਬਿਮਾਰ ਹੋ ਗਿਆ ਤਾਂ ਗਿਆ। ਅੱਛਾ, ਪਰ ਨਹੀਂ ਤੂੰ ਅੱਜ ਭੇਜਣਾ ਨਹੀਂ ਸੀ।
ਕਰ ਲਾ।
ਫੋਨ ਲਾ ਲਈ, ਫੋਨ।
ਹੈ?
ਫੋਨ ਲਾ, ਬਿਲਕ ਜੀ ਲੱਗ ਜਾਂਦੀ ਕੋਲੇ ਕੋਈ ਬੋਲਦਾ।
ਨਾ ਨਹੀਂ ਗਾਲਾਂ ਦੇਊਗਾ।
ਹਾਂ।
ਚੱਲ ਬਸ ਇੰਨਾ ਹੀ।
ਹਵਾ ਜੀ ਦਾ ਪਤਾ ਲੱਗ ਜੂ ਉਹ ਖੇਤ 'ਚ ਹੀ ਫਿਰਦਾ, ਚੱਲ ਤੇ ਕੋਠੇ 'ਚ ਪਿਆ ਲਈ ਕਿਸੇ ਨੂੰ। ਚੱਲ ਐਂਡ ਦੱਸ ਦੇ ਕਿੱਥੇ ਕਰਨਾਗਾ।
ਬਸ ਇੰਨਾ ਕੀ ਹੈ, ਥੋੜਾ ਜੀ ਹੈ।
ਯਾਰ ਇੱਧਰ ਦੀ ਜਾਊਂਗੀ।
ਆਈ।
ਹੋਰ ਕੈਮਰਾ ਕੱਟ ਕੇ ਜਾਊਂਗੀ ਮੈਂ।
ਹੋਰ ਆ ਕੈਮਰਾ।
ਤਾਂ ਆਪਾਂ ਨੂੰ ਪਤਾ ਚੱਲ ਜੂ ਵੀ ਉਹ ਖੇਤ 'ਚ ਫਿਰਦਾਗਾ, ਵੱਟ ਤੇ ਫਿਰਦਾਗਾ। ਕਈ ਵਾਰ ਕੋਠੇ ਤੇ ਨਾ ਪਿਆ, ਕੋਠੇ 'ਚ ਨਾ ਪਿਆ, ਨਹੀਂ ਕਮਰੇ 'ਚ ਨਾ ਪਿਆ ਬੁੜੀ ਲਈ। ਤੂੰ ਫੋਨ ਲਾ ਕੇ।
ਲੁੱਚੀ ਰਾਮ ਦੀ, ਕਿੱਦਾਂ ਦੀਆਂ ਗੱਲਾਂ ਸਿਖਾਉਂਦੀ ਆ।
ਤੂੰ ਤਾਂ ਕਹਿ ਦੇਣਾ ਕਿ ਮੈਨੂੰ ਗਾਲਾਂ ਦੇਊਗਾ।
ਉਹ ਤੂੰ ਕਹਿ ਕੇ ਨਾ ਨਾ ਨਾ, ਇੱਕ ਹਾਂ ਹਨਾ ਫੋਨ ਲਾ, ਮੈਂ ਬਾਅਦ ਚ ਕਹੂੰ, ਨਾ ਨੀ ਗਾਲਾਂ ਕੱਢੂ ਕਰਨਗੇ ਰਾਤ ਨੂੰ, ਇੱਕਦਮ ਠੰਡਾ ਕਹਿ ਆਪਾਂ ਪੈਨੂ ਚੁੱਪ ਕਰ ਜਾ ਕੇ।
ਇਹ ਤਾਂ ਤੇਰੀਆਂ ਗੱਲਾਂ।
ਨਹੀਂ, ਮੈਂ ਲਾਉਣਾ ਹੀ ਨਹੀਂ ਫੋਨ, ਚੱਲ ਤੂੰ।
ਨਾ ਲਾਉਣਾ ਤਾਂ ਪਊਗਾ।
ਇਹ ਬਲੌਗ ਚ ਆ ਬੁੜੀ ਲਈ ਪਿਆ।
ਉਹ ਤਾਂ ਕਹਿਣਾ ਕੀ ਕੀ?
ਚਵਾਰੇ ਚ ਬੁੜੀ ਲਈ ਪਿਆ ਹੋਊਗਾ।
ਇਹ ਤਾਂ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਇਹਦਾ ਸ਼ਾਰਟ।
ਯਾਰ ਉਹ ਗੱਲ ਬਣੂਗੀ ਨਾ, ਫੋਨ ਚੱਕ ਪਹਿਲਾਂ।
ਫੋਨ ਹੈ ਨਹੀਂ ਇੱਥੇ, ਫੋਨ ਦੋ।
ਟੇਢਾ ਲਾ ਲਾ, ਉਧਰੋਂ ਲਾ।
ਓਏ ਫੋਨ ਦੇ।
ਰਾਜੂ।
ਨਹੀਂ ਮੈਂ ਤਾਂ ਇਹ ਕਹਿੰਦੀ ਸੀਗੀ ਵੀ ਬੱਟ ਜੀ ਤੇ ਫਿਰਦਾ ਹੋਊਗਾ, ਹਵਾ ਜੀ ਨਹੀਂ ਵੱਜਦੀ ਹੁੰਦੀ, ਪਤਾ ਲੱਗ ਜੂਗਾ ਵੀ ਖੇਤ 'ਚ ਹੀ ਫਿਰਦਾ ਕਿ ਕਮਰੇ 'ਚ ਸੁੱਤਾ ਸੁੱਤਾ ਪਿਆਗਾ।
ਤੈਨੂੰ ਬੜਾ ਪਤਾ ਵਾ।
ਨਹੀਂ ਅਸੀਂ ਬਥੇਰੇ ਕੰਮ ਕੀਤੇ ਹੋਈ ਗੱਲ ਕਮਾਰੀਆਂ ਹੁੰਦੀਆਂ ਨੇ ਖੇਤਾਂ 'ਚ, ਪਤਾ ਲੱਗ ਜਾਂਦਾ।
ਤੇ ਸਹੀ ਆ ਫਿਰ, ਇਹ 'ਚ ਕਿਹੜੀ ਗੱਲ ਆ?
ਤੁਸੀਂ ਐ ਨਹੀਂ ਸੀ ਕਹਿਣਾ ਨਾ ਤੈਨੂੰ ਬੜਾ ਪਤਾ ਲੱਗ ਜੂ।
ਕਹਿੰਦੇ ਉੱਪਰੇ ਕਰ ਨੀਂਦ ਦੀ।
ਉੱਪਰ ਘੱਟ ਨੀਂਦ ਨਹੀਂ ਆਉਂਦੀ।
ਉਹ ਸਰਪੰਚ ਨਹੀਂ ਆ ਜਾ ਹੁਣ।
ਉਹ ਆ ਗਈ।
ਲਿਆ ਘੰਟਾ ਲਾਦਾ ਟਾਈਮ ਤਾਂ ਦੋ ਮਿੰਟ ਰਹਿ ਗਏ ਸਾਰੇ।
ਦੋ ਮਿੰਟ।
ਹਾਂ ਅੜ ਜਾ। ਹਾਂ ਕੀ ਕੰਮ ਇਹ ਮੋਟਰ ਤੇ ਹੀ ਚੱਲਿਆ, ਮੋਟਰ ਤੇ ਹੀ ਚੱਲ ਹੁਣ। ਆ ਤਾਂ ਆ ਤਾਂ ਆ ਤਾਂ ਰੱਬ ਨੇ ਨੇੜੇ ਹੋ ਕੇ ਸੁਣ ਲਈ। ਘਰੇ ਆਉਂਦਾ, ਘਰੇ ਔਖਾ ਹੋ ਜਾਂਦਾ।
ਬੰਦ ਕਰ ਲਾ।
ਆ ਜਾ ਇੱਧਰ।
ਹਾਸੇ ਚ ਡਾਇਲੌਗ ਕੋਈ ਨਹੀਂ ਆਉਣਾ ਚਾਹੀਦਾ।
ਨਾ ਲੈ ਵੀ ਕੁਲਵੰਤ
ਆ ਤਾਂ ਰੱਬ ਨੇ ਨੇੜੇ ਹੋ ਕੇ ਸੁਣ ਕਰ ਫਿਰ ਮਗਰਾ ਚੱਲ ਮਲੀ ਮੋਟਰ ਤੇ।
ਆ ਜਾ ਇੱਧਰ ਆ ਜਾ। ਹਾਂ ਹੈ ਹੈ ਖੋਂਦਾ ਹੁਣ, ਹੁਣ ਖੋਂਦਾ ਇਹ ਡਾਇਲੌਗ ਦੇਖੀ।
ਠੀਕ ਹੈ। ਤੇ ਓਏ ਉਰੇ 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 ਆ, ਉਰੇ ਆ।
ਹਾਂ ਇੱਕ ਤਾਂ ਫਿਰ ਇੱਕ ਮੈਂ ਬੋਲੂ, ਇੱਕ ਤੂੰ ਬੋਲੇ। ਹਾਂ
ਐਂ ਕਿਵੇਂ?
ਪਹਿਲਾਂ ਜਾਂ ਤਾਂ ਮੇਰੀ ਸੁਣ ਲਓ, ਇਹ ਦੁਆ ਬਣਾ ਲਓ। ਇਹ ਤਾਂ ਕਹਿ, ਸੁਣ ਲਿਆ, ਲੈ ਮੇਰੀ ਗੱਲ ਸੁਣ, ਹੁਣ ਇਹ ਤਾਂ ਗਿਆ ਮੋਟਰ ਤੇ, ਮੋਟਰ ਤੇ ਹੀ ਚੱਲ, ਘਰੇ ਘਰੇ ਨੂੰ ਛੱਡ। ਇਹ ਕਿ ਤੂੰ ਚੱਲ ਠੀਕ ਹੈ ਫਿਰ ਚੱਲੀਏ ਮੋਟਰ ਤੇ। ਓਏ ਸਾਲਿਆ ਸੰਦ ਦਾ ਚੱਕ ਲਾ, ਇਹਦੇ ਨਾਲ ਮਾਰੇਗਾ ਹੁਣ ਤੂੰ। ਠੀਕ ਹੈ ਚੱਲ ਫਿਰ ਘਰੇ ਆ ਜਾ। ਘਰੇ ਗਏ ਉੱਥੇ ਸਿੰਦਰ ਦਾ ਸੀਨ ਪਾਵਾਂਗੇ, ਬਾਪੂ ਦਾ ਪਾਵਾਂਗੇ।
ਉਹ ਟੀਪਲ ਲੈ ਗਏ ਸੀਗੇ?
ਲੈ ਗਏ।
ਪੈਸੇ ਦਿੱਤੇ ਸੀ ਉਹਨਾਂ ਨੂੰ?
ਹਾਂ ਦੇ ਤੇ।
ਠੀਕ।
ਠੀਕ ਹੈ, ਡਨ, ਚਲੋ।
ਚੱਲ ਚੱਲ ਹਾਂ
ਇੱਥੇ ਖੜਾ ਸੀ
ਹਾਂ,
ਲਾਈਟ ਦੀ ਲੋੜ ਹੀ ਨਹੀਂ, ਇਹਦੇ ਨਾਲ ਕੱਢ ਲਾ।
ਇੱਥੇ ਆ ਮੇਰੇ ਕੋਲੇ ਜਮਾ, ਐ ਮੇਰੇ ਮੋਢੇ ਤੇ ਹੱਥ ਰੱਖ।
ਤੇ ਆ ਨਾ ਮਾਰੇ ਸਿੱਟ ਦੇ।
ਹਾਂ,
ਚੱਲ ਅਹੀਂ ਠੀਕ ਹੈ, ਰਹਿਣ ਦੇ।
ਪਿਕਸਲ ਪਾਟੀ ਜਾਂਦੇ ਆ, ਮੂੰਹ ਤਾਂ ਦੀਂਦਾ ਨਹੀਂ ਉਹਦਾ।
ਕੱਢ ਦੇ, ਲੈ ਫੜਾ, ਲੈ ਲਾ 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 ਛੇਤੀ,
ਇਹਦੇ ਉੱਤੇ ਲਾ, ਉਹਦੇ
ਬਾਹਲੀ ਨਾ ਲਾਈ ਹੈਗਾ।
ਇਹਦੇ ਉੱਤੇ ਲਾ।
ਘਟਾ ਕੇ ਕਰ ਲੈ ਮਾੜੀ ਜਿਹੀ ਲਾਈਟ, ਲਾਈਟ ਘਟਾ ਲੈ ਯਾਰ, ਉਹ ਹੋ ਜੂਗਾ।
ਆਪ ਹੀ ਕਰ ਦੂ, ਆ ਕਰ ਦੂਗਾ।
ਐਕਸ਼ਨ।
ਓਏ ਬਾਹਲਾ ਕਾਲਾ ਹੈਗਾ।
ਸਹੀ ਆ।
ਚੱਲ ਚੱਲ
ਲੈ ਮਗਰਾ ਇਹ ਤਾਂ
ਪਹਿਲਾਂ ਮੈਨੂੰ ਸੁਣੂ ਬੁੱਗੇ।
ਚੱਲ, ਐਕਸ਼ਨ।
ਤੇ ਫਿਰ ਹੁਣ
ਖੜ ਜਾ, ਐਕਸਪ੍ਰੈਸ਼ਨ ਨਹੀਂ ਦੇਣੇ, ਪਤਾ ਨਹੀਂ ਗੱਲ ਨਹੀਂ ਸੁਣਨੀ।
ਓਕੇ
ਮਾਂ ਦੀ ਨੁੱਕੜ ਲੈਣਾ ਇੱਥੇ ਲੱਗੂ ਸ਼ਾਟ
ਹੋਰ ਹੋਰ ਹੀ ਪਾਸੇ ਖੜਾਗਾ,
ਲਪੇਟ ਲਈ ਪਾਂਡੇ ਮਾਮੇ ਨੇ।
ਸਾਨੂੰ ਵੀ ਪਾਲਾ ਚੜਾਤਾ। ਦੇਖੀ ਭੈਣ ਦੀ ਬੁੱਧੀ ਸਿੱਧਾ ਕਰੀ ਬੈਠਾ,
ਸਿੱਧਾ ਲੈ
ਕਰਦਾ ਹੜਤਾ।
ਰੀਲ ਬਣਾਉਣੀ ਆ।
ਰੀਲ ਬਣਾਉਣ ਲੱਗ ਗਿਆ ਮੈਂ।
ਲਓ ਯਾਰ, ਇਹਨੇ ਖਿੱਚਦਾ ਵਾ, ਐ ਤਾਰ ਹੋ ਗਈ।
ਆ ਹੋ ਗਈ ਤਾਰ।
ਹੁਣ ਹੁਣ ਪਤਾ ਕੀ ਕਰੇਗਾ ਮੈਂ ਸ਼ਾਟ ਗਲਤ ਹੋਇਆ।
ਇਹ ਟਾਈਮ ਵਾਲੇ ਸ਼ਾਟ ਟਾਈਮ ਲੈ ਕੇ ਬੋਲਣ ਵਾਲੇ।
ਹੁਣ ਆ ਚਿੱਟਾ ਹੋਈ ਜਾਂਦਾ ਭੈਣ ਦੀ, ਆ ਚਿੱਟਾ ਆਈ ਜਾਂਦਾ ਹੁਣ।
ਕੋਈ ਨਹੀਂ, ਫਿਰ ਪਿੱਛੇ ਆ ਘਟਾ ਲਾ ਥੋੜੀ ਜੀ ਇਹਦੀ ਲਾਈਟ ਘਟਾ
ਉਹ ਤਾਂ ਉਧਰ ਆ, ਉੱਥੇ ਮਾਰ, ਇੱਥੇ ਮਾਰ।
ਇਹਦੀ ਲਾਈਟ ਘਟਾ ਲੈਣਾ ਮਾੜੀ, ਡਾਊਨ ਡਾਊਨ ਕਰ ਲੈ ਇਹਨੂੰ,
ਇਹ ਨਹੀਂ ਕੱਢਦੀ
ਆ, ਬੰਦ ਕਰ।
ਪਨੀਰੀ ਜੀ ਲੱਗੀ ਇਹਦੇ ਬਾ ਉਧਰ।
ਪੀਲੀ ਹੁੰਦੀ।
ਆਹੋ,
ਤੇ ਫਿਰ ਹੋਰ ਘਟਾਉਣਾ ਕੀ ਹੁੰਦਾ?
ਓਏ ਬਸ ਮਾੜੀ ਉਹਨਾਂ ਦਾ।
ਸੰਦ ਤਾਂ ਚੱਕ ਲਾ ਕੋਈ, ਇਹਦੇ ਨਾਲ ਮਾਰੇਗਾ ਹੁਣ।
ਚੱਲ ਚੱਲ ਫਿਰ ਆ ਜਾ ਘਰੇ ਆ ਜਾ।
ਚੱਲ ਦੇਖ ਬਈ, ਦਿਖਾ ਕੀ ਹੋ ਗਿਆ।
ਮੈਂ ਮੂਕ ਲੋ ਤਾਂ ਨਹੀਂ ਕੋਈ।
ਇੱਕ ਇੱਕ ਹਾਂ ਹੈਗਾ ਹੈਗਾ, ਲੈ
ਤੇਰੇ ਹੈਗਾ ਤੂੰ ਤੇਰੇ ਹੀ ਕਰਵਾਉਣਾ, ਮੈਂ ਉਹਨਾਂ ਨੂੰ ਦੇਗਾ।
ਉਹਨੂੰ ਕਿਹਾ, ਉਹਨੂੰ ਦੇ।
ਮੈਂ ਤਾਂ ਭੁੱਲੇ ਹੀ ਖੜਾਂਗਾ।
ਖੜ ਜਾ, ਖੜ ਜਾ,
ਮੈਂ ਕਈ ਵਾਰੀ ਕੋਈ ਗੱਲ ਕਹਿਣੀ ਪੈ ਜਾਂਦੀ ਆ।
ਤੂੰ ਕਿਹੜਾ ਘੱਟ ਘੱਟ ਆ ਕਿਸੇ ਫਿਰ ਮੈਨੂੰ ਲੱਗਦਾ ਤੂੰ ਕਿੱਥੇ ਕਰਾਈ ਰਹੇਗਾ।
ਤੂੰ ਤਾਂ ਚੱਲ ਚੱਲ
ਕਿੱਥੇ ਰੱਖਦੀ ਯਾਰ ਮੈਂ? ਹਾਂ ਪਈ ਹੈ, ਚੱਲ ਚੱਲੀਏ।
ਉਹ ਕੀ ਹੋ ਗਿਆ? ਉਹ
ਓਏ ਕਿੱਧਰ ਕਿੱਧਰ ਚੱਲਿਆ ਹੁਣ ਤੂੰ?
ਜਾ ਜਾ ਕੇ ਦੱਸ ਦੇ ਤੇਰੇ ਯਾਰ ਨੂੰ ਵੱਢਣ ਚੱਲਿਆ ਸਰਪੰਚ ਨੂੰ।
ਓਏ ਕੁਲਵੰਤਾ, ਮੂੰਹ ਸੰਭਾਲ ਕੇ ਬੋਲ, ਤੇਰੇ ਘਰ ਵਾਲੀ ਆ ਤੇ ਮੇਰੀ ਧੀ ਨੂੰ ਐਂ ਬੋਲਦਾ ਓਏ, ਤੈਨੂੰ ਸ਼ਰਮ ਨਹੀਂ ਆਉਂਦੀ?
ਲੈ
ਅੱਛਾ, ਸ਼ਰਮ ਨਾਲ ਕਿਸੇ ਦੀ ਕੁੜੀ ਕੱਢ ਲਿਆ ਤੇ ਜਿਹੜੇ ਆਹ ਲੱਛਣ ਕਰਦੀ ਆ ਉਦੋਂ ਵੀ ਤੇਰੀ ਧੀ ਆ ਇਹ।
ਓਏ ਤੂੰ ਇਹ ਨਾ ਆਬਾ ਤਬਾ ਬੋਲ, ਮੇਰੀ ਧੀ ਨੂੰ ਪੁੱਠਾ ਸਿੱਧਾ ਨਹੀਂ ਬੋਲ ਸਕਦਾ ਮੇਰੇ ਹੁੰਦੇ। ਓਏ ਫਿਰ ਚੱਲਣ ਦੇ ਨੇ ਯਾਰ, ਇੱਕ ਅੱਧੀ ਗੱਲ ਤਾਂ ਐਂ ਚੱਲੂਗੀ।
ਚੁੱਪ ਚੁੱਪ ਚੁੱਪ, ਨਾ ਨਾ ਨਾ, ਮੇਰੀ ਗੱਲ ਸੁਣ, ਚੁੱਪ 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 ਚੁੱਪ। ਜਦੋਂ ਇਹਨੇ ਕਿਹਾ ਨਾ ਐਂ ਕਰਕੇ ਤੂੰ ਮੇਰੇ ਮੇਰੀ ਧੀ ਨੂੰ ਐਂ ਬੋਲਦਾ, ਤੈਨੂੰ ਕਿਸੇ ਨੇ ਬੋਲਣਾ ਨਹੀਂ ਸਿਖਾਇਆ?
ਹਾਂ,
ਤੂੰ ਕਹਿ ਤੂੰ
ਉਹ ਮੈਂ ਸਹੀ ਤਾਂ ਚੱਲੀ ਜਾਣਾ ਸੀ ਮੈਂ ਕਰ।
ਐਕਸ਼ਨ।
ਕਿੱਥੇ ਰੱਖੀ ਹੈ ਯਾਰ?
ਲਿਆ ਲਿਆ ਚੱਕ ਕੇ।
ਖੜ ਜਾ, ਭਾਲਣਾ
ਉਹ ਕੀ ਹੋਏਗਾ ਓਏ? ਉਹ ਕੀ ਗੱਲ ਹੈ?
ਆ ਪਈ ਹੈ, ਚੱਲ
ਕਿੱਧਰ ਚੱਲਿਆ ਹੁਣ ਤੂੰ?
ਜਾ ਜਾ ਕੇ ਦੱਸ ਦੇ ਤੇਰੇ ਯਾਰ ਨੂੰ ਵੱਢਣ ਚੱਲਿਆ ਸਰਪੰਚ ਨੂੰ।
ਓਏ ਕੁਲਵੰਤ, ਮੂੰਹ ਸੰਭਾਲ ਕੇ ਬੋਲ, ਕਿਵੇਂ ਬੋਲਦਾ ਹੈ? ਤੈਨੂੰ ਕਿਸੇ ਨੇ ਸਿਖਾਇਆ ਨਹੀਂ? ਲੈ ਯਾਰ,
ਉਹ ਖੜ ਜਾ, ਮੇਰੀ ਧੀ ਆ, ਉਹ ਸਾਰਾ ਭੁੱਲ ਗਿਆ ਯਾਰ, ਉਹ ਤਾਂ ਕਹਿਣਾ ਸੀ
ਬੋਲ
ਕਿੰਨੇ ਆ ਕਿਹਾ ਨਹੀਂ ਇਹਨੇ।
ਤੇ ਫਿਰ ਕੀ?
ਚੱਲ ਦੁਬਾਰਾ ਦੁਬਾਰਾ ਦੁਬਾਰਾ, ਚੱਲ ਚੱਲ।
ਧੀ ਐ ਤੇਰੀ ਘਰ ਵਾਲੀ ਤੇ ਮੇਰੀ ਧੀ ਐ, ਤੈਨੂੰ ਕਿਸੇ ਨੇ ਅਕਲ ਨਹੀਂ ਸਿਖਾਈ?
ਚੰਗਾ ਚੰਗਾ ਚੰਗਾ। ਉਹ ਦੋ ਗੱਲਾਂ ਮਖਿਆ ਉਹ ਔਖੀਆਂ ਲੱਗੀਆਂ ਸੀ।
ਮੈਨੂੰ ਬਹੁਤ ਔਖਾ, ਮੈਂ ਤਾਂ ਪਰਾਂ ਹੀ ਖੜਾ।
ਇੱਥੇ ਜੇ ਧਰੀ ਸੀ ਯਾਰ ਮੈਂ।
ਲਿਆ ਲਿਆ, ਚੱਕ ਲਿਆ।
ਖੜ ਜਾ ਇੱਕ ਮਿੰਟ। ਆ ਤੇ ਆ ਗਈ।
ਹੈਲੋ, ਕਿੱਧਰ?
ਓ ਜਾ, ਜਾ ਕੇ ਦੱਸ ਦੇ ਤੇਰੇ ਯਾਰ ਨੂੰ ਵੱਢਣ ਚੱਲੇ ਆਂ ਸਰਪੰਚ ਨੂੰ।
ਲੈ।
ਉਹ ਕੁਲਵੰਤ, ਮੂੰਹ ਸੰਭਾਲ ਕੇ ਬੋਲ, ਮੇਰੀ ਧੀ ਨੂੰ ਐਂ ਬੋਲਦਾ, ਤੇਰੇ ਘਰ ਵਾਲੀ ਐ। ਮਾੜਾ ਮੋਟਾ ਤੈਨੂੰ ਕਿਸੇ ਨੇ ਸਿਖਾਇਆ ਨਹੀਂ ਕੁਛ?
ਅੱਛਾ, ਤੇਰੀ ਧੀ ਐ, ਤੂੰ ਨਹੀਂ ਕੁਛ ਸਿਖਾਇਆ?
ਲੈ, ਅਕਲ ਦੇ ਹੱਥ ਮਾਰ, ਕੀ ਹੋ ਗਿਆ ਤੇਰੇ ਦਿਮਾਗ ਨੂੰ? ਹੈ, ਚੱਲਿਆ ਕਿੱਧਰ ਹੁਣ?
ਭਰਾਵਾ, ਤੇ ਤੂੰ ਬੜਾ ਕੁਛ ਸਿਖਾਦਾ ਉਹਦੀ ਧੀ ਨੂੰ।
ਤੂੰ ਭੁੱਲਿਆ ਓਏ।
ਆਹ ਇਹਦਾ ਇਹਦਾ
ਤੇਰਾ ਵੀ ਗਲਤ ਨਾ। ਪਹਿਲਾਂ ਪਹਿਲਾਂ ਤੂੰ ਵੀ ਉਲਝਾਇਆ ਤੂੰ ਕਦੇ।
ਇੱਕ ਮਿੰਟ ਵਿਗਿਆਪਨ ਆ ਗਿਆ। ਇੱਥੇ ਜੇ ਰੱਖੀ ਸੀ ਯਾਰ ਮੈਂ। ਆ ਪਈ, ਆ ਪਈ। ਚੱਲ ਚੱਲੀਏ।
ਹੈਲੋ, ਕਿੱਧਰ?
ਉਹ ਤੇਰੇ ਯਾਰ ਨੂੰ ਵੱਢਣ ਚੱਲਿਆ, ਜਾ ਜਾ ਕੇ ਦੱਸ ਦੇ।
ਕਿਹੜੇ ਯਾਰ ਨੂੰ?
ਸਰਪੰਚ ਨੂੰ।
ਉਹ ਕੁਲਵੰਤ, ਮਾੜਾ ਮੋਟਾ ਮੂੰਹ ਸੰਭਾਲ ਕੇ ਬੋਲ, ਤੇਰੇ ਘਰ ਵਾਲੀ ਐ ਤੇ ਮੇਰੀ ਧੀ ਨੂੰ ਤੂੰ ਐਂ ਬੋਲਦਾ, ਤੈਨੂੰ ਕਿਸੇ ਨੇ ਸਿਖਾਇਆ ਨਹੀਂ ਕੁਛ ਬੋਲਣਾ?
ਤੂੰ ਬੜਾ ਕੁਛ ਸਿਖਾਇਆ।